ਅੱਜ ਦਾ ਜਿਹੜਾ ਗੱਲਬਾਤ ਆਪਾਂ ਸ਼ੁਰੂ ਕਰੀਏ ਤਾਂ ਕਿ ਅਸੀਂ 5 ਜ਼ੋਨ ਦੇ ਵਿੱਚ ਵੰਡਿਆ ਪੰਜਾਬ ਨੂੰ ਤਾਂ ਇਸ ਜ਼ੋਨ ਦੇ ਇੰਚਾਰਜ ਤੁਸ਼ਪਿੰਦਰ ਸਿੰਘ ਚੈਲਹੋਰੀ ਨੇ ਮੈਂ ਉਹਨਾਂ ਨੂੰ ਕਹੂੰਗਾ ਕਿ ਜਿਹੜੇ ਬਾਕੀ ਸਾਡੇ ਪੁਆਇੰਟ ਕੀਤੇ ਗਏ ਨੇ ਪਾਰਟੀ ਦੇ ਵੱਲੋਂ ਉਹਨਾਂ ਦੀ ਇੱਕ ਵਾਰੀ ਇੰਟਰੋਡਕਸ਼ਨ ਦੇ ਦੇਣ ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਤੁਸਾਰੇ ਠੀਕ ਹੋ ਮੌਗੇ ਚੜ੍ਹਦੀ ਕਲਾ ਜਮ ਹੋਗੇ ਮੈਂ ਅੱਜ ਟਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੁਸੀਂ ਛੋਟੇ ਜਿਹੇ ਸੱਦੇ ਤੇ ਸਾਰੇ ਪਹੁੰਚੇ ਹੋ ਤੇ ਨਾਲ ਹੀ ਮੈਂ ਅੱਜ ਬਤੌਰ ਜੋਨ ਕੋਆਰਡੀਨੇਟਰ ਆਫ ਵੈਸਟ ਪਟੰਡਾ ਤੋਂ ਪੰਨੂ ਸਾਹਿਬ ਦਾ ਵੀ ਜਿਹਾ ਆਖਦਾ ਕਿ ਉਹ ਪਹਿਲੀ ਮੀਟਿੰਗ ਲੈਣ ਸਾਡੇ ਵਿੱਚ ਆਏ ਪੰਨੂ ਸਾਹਿਬ ਸਾਡੇ ਇਸ ਮੁਹਿੰਮ ਦੇ ਚੀਫ ਸਪੋਕਸਮੈਨ ਨੇ ਪੰਜਾਬ ਦੇ ਸੋ ਇਹ ਯੁੱਧ ਨਸ਼ਿਆਂ ਵਿਰੁੱਧ ਜੋ ਅਸੀਂ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ ਬਹੁਤ ਵੱਡੇ लेवल ਤੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਮਨੀਸ਼ ਸ਼ੋਧਿਆ ਜੀ ਇਨਚਾਰਜ ਪੰਜਾਬ ਤੇ ਪਾਰਟੀ ਪ੍ਰਧਾਨ ਅਮਨ अरोड़ा ਜੀ ਬੜਾ ਵਿਸਤਾਰ ਦੇ ਵਿੱਚ ਇਸ ਨੂੰ ਉਲੀਕਿਆ ਗਿਆ ਪ੍ਰੋਗਰਾਮ ਨੂੰ ਕਿਉਂਕਿ ਜਿਹੜਾ ਸੰਗਠਨ ਤਿਆਰ ਕੀਤਾਗਾ ਯੁੱਧ ਨਸ਼ੇ ਵਿਰੁੱਧ ਉਸ ਤੋਂ ਬਾਅਦ ਜਿਹੜਾ ਸੰਗਠਨ ਤੂੰ ਤਿਆਰ ਕੀਤਾਗਾ ਨਸ਼ਾ ਮੁਕਤੀ ਮੋਰਚਾ ਆ ਮੰਗਰ ਬੈਨਰ ਵੀ ਲੱਗਿਆਗਾ ਉਦੇ ਸਬੰਧ ਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹਣਾਗਾ ਜਿਵੇਂ ਕਿ ਮੈਨੂੰ ਵੈਸਟ ਦਾ ਇੰਚਾਰਜ ਲਾਇਆ ਗਿਆ, ਕੋਆਰਡੀਨੇਟਰ ਲਾਇਆ ਗਿਆ। ਉਸੇ ਤਰ੍ਹਾਂ ਪੰਜਾਬ ਚ 5 ਜ਼ੋਨ ਕੋਆਰਡੀਨੇਟਰ ਲਾਇਏ ਨੇ। ਉਸ ਤੋਂ ਬਾਅਦ ਜਿਹੜੇ ਅੱਜ ਆਪਾਂ ਇਕੱਠੇ ਹੋਏ ਆਂ ਆਪਣਾ ਇਕੱਠੇ ਹੋਣ ਦਾ ਪਰਪਸਾ ਮੈਂ ਤੁਹਾਡੇ ਸਾਹਮਣੇ ਸਾਡੇ 6 ਜਿਹੜੇ ਜ਼ਿਲ੍ਹੇ ਨੇ ਵੈਸਟ ਦੇ ਅੰਦਰ ਆਉਂਦੇ ਨੇ ਉਹਨਾਂ ਦੇ ਨਾਲ ਰੂਪ ਰੂਪ ਕਰਵਾਉਣਾਗਾ। ਸਭ ਤੋਂ ਪਹਿਲਾਂ ਬਰਨਾਲਾ ਤੋਂ ਰਾਮ ਤੀਰਥ ਮੰਨਾ ਜੀ ਉਹ ਬਰਨਾਲਾ ਦੇ ਕੋਆਰਡੀਨੇਟਰ ਨੇ ਸਾਡੇ ਜ਼ਿਲ੍ਹੇ ਦੇ ਉਸ ਤੋਂ ਬਾਅਦ ਬਠਿੰਡੇ ਤੋਂ ਜਤਿੰਦਰ ਸਿੰਘ ਭੱਲਾ ਜੀ ਉਹ ਬਾਈ ਜੀ ਨਾਲ ਬੈਠੇ ਨੇ ਉਸ ਤੋਂ ਬਾਅਦ ਫਾਜ਼ਿਲਕਾ ਬੱਬੂ ਚੇਤੀ ਵਾਲੀ ਆ ਇਹ ਫਾਜ਼ਿਲਕਾ ਦੇ ਕੋਆਰਡੀਨੇਟਰ ਨੇ ਡਿਸਟ੍ਰਿਕਟ ਦੇ ਉਸ ਤੋਂ ਬਾਅਦ ਫਿਰੋਜ਼ਪੁਰ ਹਰਜਿੰਦਰ ਸਿੰਘ ਕਾਕਾ ਸਰਾ ਇਹ ਫਿਰੋਜ਼ਪੁਰ ਦੇ ਕੋਆਰਡੀਨੇਟਰ ਨੇ ਮਾਨਸਾ ਤੋਂ ਅਜੇਂਦਰ ਸਿੰਘ ਜਫਰੀ ਜੀ ਜਫਰੀ ਜੀ ਬਿਲਕੁਲ ਨਾਲ ਬੈਠੇ ਨੇ ਉਸ ਤੋਂ ਬਾਅਦ ਸ਼੍ਰੀ ਮੁਖਸਰ ਸਾਹਿਬ ਮਨਵੀਰ ਸਿੰਘ ਖੁੱਟੀਆਂ ਉਹ ਮੇਰੇ ਸੱਜਣਾਂ ਦੇ ਵਿੱਚ ਸੋ ਸਾਡਾ ਸਾਰਿਆਂ ਦਾ ਇੱਕੋ ਪਰਪਸ ਆ ਕਿ ਅਸੀਂ ਇਸ ਮੁਹਿੰਮ ਨੂੰ ਜੋ ਇੱਕ ਪੂਰੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡੀ ਤਰਥੱਲੀ ਮੱਚੀ ਹੋਈ ਆ ਨਸ਼ੇ ਨੂੰ ਲੈ ਕੇ ਪੂਰੀ ਦੁਨੀਆ ਦੇ ਵਿੱਚ ਵਰਲਡ ਦੇ ਵਿੱਚ ਇਸ ਤਰਥੱਲੀ ਦੇ ਜੋ ਇਹ ਇੱਕ ਕਹਿ ਸਕਦਾ ਨਮਾ ਅਤਵਾਦ ਹੈ ਜਿਹੜਾ ਹੈ ਨਸ਼ੇ ਵਾਲਾ ਇਹਨੂੰ ਖਤਮ ਕਰਨ ਲਈ ਪਹਿਲੇ ਵਾਰ ਇਹ ਇਤਿਹਾਸ ਚ ਹੋਇਆ ਕਿ ਕਿਸੇ ਪਾਰਟੀ ਨੇ ਇੱਕ ਸੰਗਠਨ ਖੜਾ ਕੀਤਾਗਾ ਜਿਸ ਨੂੰ ਸਾਰੇ ਜ਼ਿੰਮੇਵਾਰੀਆਂ ਤੋਂ ਛਡਾ ਕੇ ਇੱਕੋ ਹੀ ਕੰਮ ਤੇ ਲਾਇਆ ਕਿ ਤੁਸੀਂ ਘਰ ਘਰ ਤੱਕ ਹਰ ਉਸ ਮਾਨ ਤੱਕ ਹਰ ਉਸ ਵੀਰ ਤੱਕ ਹਰ ਉਸ ਭੈਣ ਤੱਕ ਪਹੁੰਚੋ ਜਿਹੜੇ ਚਾਹੁੰਦੇ ਨੇ ਕਿ ਸਾਡੀ ਕੋਈ ਸਾਰ ਨਹੀਂ ਲੈ ਰਹੇ ਸਾਰੀਆਂ ਪਾਰਟੀਆਂ ਜਾਂ ਸਾਰੀਆਂ ਸਰਕਾਰਾਂ ਕੰਮ ਕਰਦੀਆਂ ਆ ਰਹੀਆਂ ਨੇ ਕਰਦੀਆਂ ਨੇ ਹਰ ਇੱਕ ਦੀ ਆਪੋ ਆਪਣੀ ਨੀਤੀ ਹੁੰਦੀ ਆ ਜੋ ਸਾਨੂੰ ਸਾਡੀ ਪਾਰਟੀ ਨੇ ਨੀਤੀ ਦਿੱਤੀ ਹੈਗੀ ਉਸ ਦੇ ਤਹਿਤ ਅਜਿਹੀ ਇੱਕ ਜਿਹੜੀ ਕਮੇਟੀ ਹੈਗੀ ਉਹ ਖੜੀ ਕੀਤੀ ਹੈਗੀ ਮੈਂ ਤੁਹਾਡੇ ਨਾਲ ਉਹ ਕਮੇਟੀ ਮਲਾ ਦਿੱਤੀ ਆ ਸਾਡਾ ਕੰਮ ਹਲਕੇ 'ਚ ਜਾ ਕੇ ਕੋਆਰਡੀਨੇਟਰ ਲਾਉਣੇ ਉਸ ਤੋਂ ਬਾਅਦ ਬਲੌਕ ਤੱਕ ਜਾਣਾ ਬਲੌਕ ਤੋਂ ਬਾਅਦ ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰਨਾ ਦਾ ਹਰ ਨਾਗਰਿਕ ਨੂੰ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਹਰ ਇੱਕ ਬੰਦੇ ਨੂੰ ਉਹਦੇ ਨਾਲ ਮੇਲਜੋਲ ਕਰਕੇ ਇਸ ਮੁਹਿੰਮ ਨੂੰ ਵੱਡਾ ਕਰਨਾ ਅਵੇਅਰਨੈਸ ਲੈ ਕੇ ਆਉਣੀ ਸਮਾਜ ਦੇ ਵਿੱਚ ਇਹ ਸਾਡਾ ਫਰਜ਼ ਵੀ ਆ ਤੇ ਸਾਡਾ ਧਰਮ ਵੀ ਆ ਸੋ ਤੁਸੀਂ ਸਾਰੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਮੀਦ ਕਰਦਾ ਤੁਸੀਂ ਇਹ ਨਸ਼ੇ ਦੇ ਖਿਲਾਫ ਜੋ ਅਸੀਂ ਮੁਹਿੰਮ ਵਿੱਢੀ ਆ ਹਮੇਸ਼ਾ ਦੀ ਤਰ੍ਹਾਂ ਤੁਸੀਂ ਸਾਨੂੰ ਪੋਜ਼ਿਟਿਵ ਸਾਥ ਦਿਓਗੇ ਹੁਣ ਮੈਂ ਬੇਨਤੀ ਕਰੂੰਗਾ ਪੰਨੂ ਸਾਹਿਬ ਜੋ ਸਾਡੇ ਚੀਫ ਕੋਆਰਡੀਨੇਟਰ ਨੇ ਪੰਜਾਬ ਦੇ ਕਿ ਉਹ ਵਿਸਤਾਰ ਦੇ ਵਿੱਚ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇੱਕ ਯੁੱਧ ਛੇੜਿਆ ਗਿਆ ਤੁਹਾਡੇ ਸਵਾਲ ਵੀ ਹੋਣਗੇ ਉਹ ਵੀ ਬਾਅਦ ਲਵਾਂਗੇ ਜਦੋਂ ਯੁੱਧ ਹੁੰਦਾ ਹੈ ਤਾਂ ਉਹਦੀ ਤਿਆਰੀ ਕਰਨੀ ਬੜੀ ਜ਼ਰੂਰੀ ਹੁੰਦੀ ਹੈ ਜੇ ਉਹਨੂੰ ਜਿੱਤਣਾ ਹੈ। ਉਹਦੇ ਵਾਸਤੇ ਸਾਨੂੰ ਸਮਾਂ ਲੱਗਿਆ ਉਸ ਯੁੱਧ ਨੂੰ ਵਿਉਂਤਬੰਦੀ ਦੇ ਵਾਸਤੇ ਕਿਉਂਕਿ ਸਰਕਾਰ ਪਹਿਲੀ ਵਾਰੀ ਬਣੀ ਸੀ ਇਸ ਕਰਕੇ ਕਈ ਮੁਸ਼ਕਲਾਂ ਵੀ ਆਈਆਂ ਸ਼ੁਰੂਆਤੀ ਦੌਰ ਦੇ ਵਿੱਚ ਹੌਲੀ-ਹੌਲੀ ਉਹ ਮੁਸ਼ਕਲਾਂ ਹੱਲ ਹੁੰਦੀਆਂ ਗਈਆਂ ਜਦੋਂ ਯੁੱਧ ਦੀ ਤਿਆਰੀ ਹੋ ਗਈ ਤਾਂ ਫਿਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹ ਛੇੜਿਆ ਗਿਆ ਪੁਲਿਸ ਆਪਣੀ ਜਗ੍ਹਾ ਦੇ ਉੱਤੇ ਕੰਮ ਕਰ ਰਹੀ ਹੈ ਪ੍ਰਸ਼ਾਸਨ ਆਪਣੀ ਜਗ੍ਹਾ ਦੇ ਉੱਤੇ ਕੰਮ ਕਰ ਰਿਹਾ ਇਹ ਉਹਦਾ ਇੱਕ ਪਾਰਟ ਹੈ ਨਾਲ ਅਗਲਾ ਜਿਹੜਾ ਜਿਹੜਾ ਨਸ਼ਾ ਮੁਕਤੀ ਮੋਰਚਾ ਅਸੀਂ 5 ਜ਼ੋਨ ਦੇ ਵਿੱਚ ਵੰਡਿਆ ਦੁਆਬਾ ਮੱਝਾ ਤੇ ਤਿੰਨ ਜ਼ੋਨ ਜਿਹੜੇ ਉਹ ਮਾਲਵੇ ਦੇ ਕਿਉਂਕਿ ਮਾਲਵਾ ਬਹੁਤ ਲੰਬਾ ਚੌੜਾ ਹੈ ਉਹਦੀ ਵਜ੍ਹਾ ਕਰਕੇ ਉਹਦੇ ਤਿੰਨ ਜਿਹੜੇ ਨੇ ਉਹ ਕੋਆਰਡੀਨੇਟਰ ਲਾਏ ਗਏ ਆ ਨਸ਼ਾ ਮੁਕਤੀ ਮੋਰਚਾ ਜਿਹੜਾ ਹੈ ਇਹ ਗਰਾਊਂਡ ਦੇ ਉੱਤੇ ਕੰਮ ਕਰੂਗਾ ਪਹਿਲਾਂ ਪਿੰਡਾਂ ਦੇ ਵਿੱਚ ਉਸ ਤੋਂ ਬਾਅਦ ਕਸਬੇ ਤੇ ਫਿਰ ਸ਼ਹਿਰਾਂ ਤੱਕ ਅਸੀਂ ਪਹੁੰਚ ਕਰਾਂਗੇ ਇਸ ਨਸ਼ਾ ਮੁਕਤੀ ਮੋਰਚੇ ਦੀਆਂ ਟੀਮਾਂ ਜੜੀਆਂ ਨੇ ਉਹ ਹਰ ਪਿੰਡ ਤੱਕ ਪਹੁੰਚ ਕਰਨਗੀਆਂ ਔਰ ਹਰ ਪਿੰਡ ਦਾ ਹਰ ਦਰਵਾਜ਼ਾ ਜਿਹੜਾ ਉਹ ਖੜਕਾਇਆ ਜਾਊਗਾ ਜੇ ਕਿਸੇ ਦਾ ਪੁੱਤ ਧੀ ਨਸ਼ੇ ਦੇ ਉੱਤੇ ਲੱਗਿਆ ਉਹਨੂੰ ਬਚਾਉਣਾ ਕਿਵੇਂ ਆ ਜੇ ਕੋਈ ਘਰ ਬਚਿਆ ਹੋਇਆ ਤੇ ਉਹਨੂੰ ਅੱਗੋਂ ਬਚਾ ਕੇ ਕਿਵੇਂ ਰੱਖਣਾ ਉਹਦੇ ਵਾਸਤੇ ਹਰ ਵਿਉਂਤਬੰਦੀ ਜਿਹੜੀ ਆ ਉਹ ਕੀਤੀ ਗਈ ਆ ਇਹਦੇ ਵਿੱਚ ਅਸੀਂ ਨੁੱਕੜ ਨਾਟਕਾਂ ਦਾ ਸਹਾਰਾ ਲਵਾਂਗੇ ਸਾਡੇ ਨਾਲ ਜਿਹੜੀਆਂ ਕਈ ਟੀਮਾਂ ਨੇ ਜਿਹੜੀਆਂ ਵੱਖ-ਵੱਖ ਥਾਵਾਂ ਦੇ ਉੱਤੇ ਪਲੇ ਦੇ ਰਾਹੀਂ ਲੋਕਾਂ ਨੂੰ ਦੱਸਣ ਗਿਆ ਕਿ ਨਸ਼ਿਆਂ ਦੇ ਪੈਣ ਵਾਲੇ ਪ੍ਰਭਾਵ ਕੀ ਨੇ ਔਰ ਉਹ ਕਿਵੇਂ ਇੱਕ ਘਰ ਨੂੰ ਬਰਬਾਦ ਕਰ ਦਿੰਦੇ ਨੇ ਘਰਾਂ ਨੂੰ ਬਰਬਾਦ ਕਰ ਦਿੰਦੇ ਨੇ ਇਸ ਵੇਲੇ ਨਸ਼ਾ ਵਿਸ਼ਵ ਵਰਤਾਰਾ ਬਣਿਆ ਹੋਇਆ ਕੈਨੇਡਾ ਦੇ ਵਿੱਚ ਅਮਰੀਕਾ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਤੁਸੀਂ ਖਬਰਾਂ ਪੜ੍ਹਦੇ ਹੋ ਪਰ ਮੈਂ ਕੋਈ ਇੱਥੇ ਇਹ ਜਸਟੀਫਿਕੇਸ਼ਨ ਨਹੀਂ ਦੇਣੀ ਕਿ ਉੱਥੇ ਵੀ ਨਸ਼ਾ ਹੈ ਤੇ ਸਾਡੇ ਪੰਜਾਬ 'ਚ ਹੈ ਨੀਗਾ ਹੈ ਜਿਹਦੇ ਕਰਕੇ ਯੁੱਧ ਇੱਕ ਛੇੜਿਆ ਗਿਆ ਤੁਸੀਂ ਸਾਰੇ ਪੰਜਾਬੀ ਹੋ ਅਸੀਂ ਹਰ ਪੰਜਾਬੀ ਤੋਂ ਮਦਦ ਮੰਗਣ ਦੇ ਵਾਸਤੇ ਆਏ ਆ ਬੇਸ਼ੱਕ ਸਰਕਾਰ ਦੀ ਤਰਫੋਂ ਆਏ ਆ ਪਰ ਤੁਹਾਡੇ ਤੋਂ ਖਾਸ ਤੌਰ ਦੇਤੇ ਅਸੀਂ ਹੱਥ ਜੋੜ ਕੇ ਜਿਹੜੀ ਆ ਉਹ ਇਸ ਮਾਮਲੇ ਦੇ ਉੱਤੇ ਮਦਦ ਮੰਗਦੇ ਆਂ ਕਿ ਤੁਸੀਂ ਸਾਨੂੰ ਹਰ ਉਸ ਪਰਿਵਾਰ ਤੱਕ ਪਹੁੰਚਾ ਸਕਦੇ ਹੋ ਜਿਹੜਾ ਫਿਕਰਮੰਦ ਹੈ ਫਿਕਰਮੰਦ ਹਰ ਕੋਈ ਹੈ ਤੁਸੀਂ ਤੁਹਾਡੇ ਵਿੱਚੋਂ ਬਹੁਤ ਸਾਰੇ ਮਾਪੇ ਹੋਣਗੇ ਜਾਂ ਕਈਆਂ ਦੇ ਮਾਪੇ ਆਉਣ ਵਾਲੇ ਦਿਨਾਂ 'ਚ ਬਣਨਾ ਮਾਪਿਆਂ ਦੇ ਵਾਸਤੇ ਇੱਕ ਬਹੁਤ ਇਸ ਤਰ੍ਹਾਂ ਦਾ ਹਨੇਰਾ ਛਾ ਜਾਂਦਾ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ ਦਾ ਕੋਈ ਜੀ ਇਸ ਨਸ਼ੇ ਦੇ ਵਿੱਚ ਫਸ ਗਿਆ ਉਹਨੂੰ ਕੱਢਣ ਦੇ ਵਾਸਤੇ ਅਸੀਂ ਯਤਨ ਕਰਨੇ ਨੇ ਸਰਕਾਰ ਦੀਆਂ ਸਪਸ਼ਟ ਹਦਾਇਤਾਂ ਨੇ ਕਿ ਜੇ ਕੋਈ ਨਸ਼ਾ ਕਰਦਾ ਹੈ ਤੇ ਉਹਨੂੰ ਫੜ ਕੇ ਅੰਦਰ ਨਹੀਂ ਦੇਣਾ ਕਿਉਂਕਿ ਉਹ ਮਰੀਜ਼ ਹੈ ਮਰੀਜ਼ ਦੇ ਵਾਸਤੇ ਜੇ ਉਹਨੇ ਡੀਡਿਕਸ਼ਨ ਸੈਂਟਰ ਦੇ ਵਿੱਚ ਜਾਣਾ ਉਹਨੂੰ ਆਇਡੈਂਟੀਫਾਈ ਕਰਕੇ ਉੱਥੇ ਪਹੁੰਚਾਉਣਾ ਹੈ ਜੇ ਕਿਸੇ ਨੂੰ ਕਾਉਂਸਲਿੰਗ ਚਾਹੀਦੀ ਹੈ ਕਈ ਵਾਰੀ ਇਹ ਵੀ ਆ ਸਾਡਾ ਜਿਵੇਂ ਅਵੇਸਲਾਪਨ ਸਾਨੂੰ ਉਹਨੇ ਇਸ ਮੁਸ਼ਕਲ ਤੱਕ ਲੈ ਕੇ ਆਂਦਾ ਮੈਂ ਨਿੱਜੀ ਤੌਰ ਦੇਤੇ ਕੋਈ 16-17 ਸਾਲ ਤੋਂ ਇਹ ਸਦਾ ਦਿੰਦਾ ਰਿਹਾ ਕਿ ਜੇ ਕਿਸੇ ਦੇ ਘਰੇ ਮੁਸ਼ਕਲ ਹੈ ਤਾਂ ਉਹ ਕੋਠੇ ਤੇ ਚੜ ਕੇ ਰੋਲਾ ਪਾਵੇ ਕਿਉਂਕਿ ਕਿਸੇ ਨਾ ਕਿਸੇ ਕੋਲੇ ਉਹਦਾ ਹੱਲ ਹੋਊਗਾ ਸਾਡੀ ਥੋੜੀ ਜੀ ਸਮੱਸਿਆ ਇਹ ਬਣੀ ਰਹੀ ਪੰਜਾਬੀਆਂ ਦੀ ਤੇ ਅਸੀਂ ਇਹ ਸੋਚਦੇ ਰਹੇ ਕਿ ਮੇਰੇ ਗੁਆਂਢ ਦੇ ਵਿੱਚ ਨਸ਼ਾ ਹੈਗਾ ਪਰ ਮੇਰਾ ਘਰ ਸੁਰੱਖਿਅਤ ਹੈ ਇਸ ਤਰ੍ਹਾਂ ਨਹੀਂ ਹੋ ਸਕਿਆ ਨਾ ਇਦਾਂ ਹੁੰਦਾ ਹੀ ਹੈ ਕਿਉਂਕਿ ਨਸ਼ਾ ਜਿਹੜਾ ਹੈ ਉਹਨੇ ਇਹ ਨਹੀਂ ਦੇਖਣਾ ਕੋਈ ਗਰੀਬ ਹੈ ਕੋਈ ਅਮੀਰ ਹੈ ਜਾਂ ਕਿਹੜੀ ਪਾਰਟੀ ਦੇ ਨਾਲ ਉਹ ਸਬੰਧਤ ਹੈ ਉਨੇ ਕਿਸੇ ਨਾ ਕਿਸੇ ਦੇ ਪੁੱਤ ਨੂੰ ਆਪਣੇ ਚੱਕਰਬਿਊ ਦੇ ਵਿੱਚ ਫਸਾ ਲੈਣਾ ਹੁੰਦਾ ਜਦੋਂ ਉਹ ਚੱਕਰਬਿਊ ਦੇ ਵਿੱਚ ਫਸ ਜਾਂਦਾ ਫਿਰ ਮੁਸ਼ਕਲਾਂ ਖੜੀਆਂ ਹੁੰਦੀਆਂ ਨੇ ਅਸੀਂ ਸਾਰੇ ਲੋਕ ਭਾਵਕਤਾ ਦੇ ਨਾਲ ਔਰ ਇਮਾਨਦਾਰੀ ਦੇ ਨਾਲ ਇਸ ਜੰਗ ਦੇ ਵਿੱਚ ਕੁੱਦੇ ਆ ਉਦੋਂ ਤੱਕ ਪਿੱਛੇ ਨਹੀਂ ਹਟਾਂਗੇ ਜਦੋਂ ਤੱਕ ਨਸ਼ੇ ਦੇ ਵਪਾਰੀਆਂ ਨੂੰ ਇਥੋਂ ਘੱਟੋ ਘੱਟ ਪੰਜਾਬ ਦੇ ਵਿੱਚੋਂ ਨਿਕਾਲਾ ਨਹੀਂ ਦੇ ਦਿੰਦੇ ਉਹਦੇ ਵਾਸਤੇ ਅਸੀਂ ਤੁਹਾਡੇ ਤੋਂ ਸਹਿਯੋਗ ਦੀ ਮੰਗ ਕਰਦੇ ਆਂ ਸਹਿਯੋਗ ਦੀ ਇਸ ਪੱਖੋਂ ਮੰਨ ਕਰਦੇ ਆ ਕਿ ਤੁਸੀਂ ਪੰਜਾਬੀ ਹੋ ਤੁਸੀਂ ਖੁਦ ਜੇ ਭੁਗਤ ਭੋਗੀ ਨਹੀਂ ਤਾਂ ਨੇੜੇ ਤੇੜੇ ਤੁਸੀਂ ਇਹਨਾਂ ਚੀਜ਼ਾਂ ਨੂੰ ਤੱਕਿਆ ਜਰੂਰ ਹੋਊਗਾ ਅਸੀਂ ਤੁਹਾਡੇ ਤੋਂ ਸਿੱਧੀ ਜਾਣਕਾਰੀ ਦੀ ਮੰਗ ਵੀ ਜਿਹੜੀ ਉਹ ਕਰਦੇ ਆ ਕਿ ਕਿਸ ਜਗ੍ਹਾ ਦੇ ਉੱਤੇ ਸਾਨੂੰ ਕਿਵੇਂ ਕੰਮ ਕਰਨ ਦੀ ਜ਼ਰੂਰਤ ਹੈ ਕੁਝ ਵੀ ਦੱਸੋਗੇ ਤਾਂ ਅਸੀਂ ਉਹਨੂੰ ਇਮਾਨਦਾਰੀ ਦੇ ਨਾਲ ਇੰਪਲੀਮੈਂਟ ਵੀ ਜਿਹੜਾ ਉਹ ਕਰਾਂਗੇ ਜਿੱਥੇ-ਜਿੱਥੇ ਵੀ ਜਿਹੜੀ ਉਹ ਜ਼ਰੂਰਤ ਪਈ ਕੁਝ ਸਵਾਲ ਪਿਛਲੇ ਸਮੇਂ ਦੇ ਵਿੱਚ ਇਹ ਵੀ ਉੱਠਦੇ ਰਹੇ ਆ ਕਿ ਜੇ ਕੋਈ ਬੋਲਦਾ ਤਾਂ ਉਹਨੂੰ ਜਿਹੜੇ ਵੇਚਣ ਵਾਲੇ ਨੇ ਉਹ ਦਬਾ ਦਿੰਦੇ ਨੇ ਇਸ ਤਰ੍ਹਾਂ ਦੀ ਕੋਈ ਗੱਲ ਜਿਹੜੀ ਉਹ ਨਹੀਂ ਹੋਊਗੀ ਸਾਡੇ ਤੱਕ ਜਿਹੜੀ ਵੀ ਜਾਣਕਾਰੀ ਪਹੁੰਚੂਗੀ ਅਸੀਂ ਅੱਗੋਂ ਜਿਹੜੇ ਸਬੰਧਤ ਆਫੀਸਰ ਨੇ ਉਹਨਾਂ ਤੱਕ ਪਹੁੰਚਾਵਾਂਗੇ ਪੰਜਾਬ ਪੁਲਿਸ ਦੇ ਵਿੱਚ ਸਾਡੇ ਜਿਹੜੇ ਆਫੀਸਰ ਨੇ ਜਾਬਾਜ਼ ਆਫੀਸਰ ਨੇ ਚਾਹੇ ਉਹ ਸਪਾਈ ਪੂਰਨ ਹੌਲਦਾਰ ਹੋਣ ਜਾਂ ਉੱਪਰਲੇ ਅਹੁਦਿਆਂ ਤੱਕ ਹੋਣ ਸਾਰੇ ਦੇ ਸਾਰੇ ਇਸ ਗੱਲ ਨੂੰ ਲੈ ਕੇ ਕਮਿਟਿਡ ਨੇ ਕਿ ਪੰਜਾਬ ਦੇ ਉੱਤੇ ਲੱਗਿਆ ਇਹ ਜਿਹੜਾ ਧੱਬਾ ਹੈ ਅਸੀਂ ਉਹਨੂੰ ਰਲ ਮਿਲ ਕੇ ਧੋਣਾ ਹੈ ਔਰ ਜਿਹੜੇ ਨਸ਼ੇ ਦੇ ਤਸਕਰ ਨੇ ਉਹਨਾਂ ਨੂੰ ਤਾਂ ਬਾਹਰ ਕੱਢਣਾ ਹੀ ਹੈ ਪਰ ਜਿਹੜੇ ਫਸ ਗਏ ਨੇ ਪਰਿਵਾਰ ਉਹਨਾਂ ਨੂੰ ਵੀ ਉਸ ਖਲਜਗਣ ਦੇ ਵਿੱਚੋਂ ਬਾਹਰ ਕੱਢਣਾ ਹੈ ਉਸੇ ਦੇ ਤਹਿਤ ਇਹ ਜਿਹੜਾ ਨਸ਼ਾ ਮੁਕਤੀ ਮੋਰਚਾ ਬਣਾਇਆ ਗਿਆ ਔਰ ਬਠਿੰਡੇ ਦੀ ਧਰਤੀ ਦੇ ਉੱਤੇ ਅਸੀਂ ਆਏ ਆ ਇਹ ਅ ਧਰਤੀ ਜਿਹੜੀ ਉਹ ਜੁਝਾਰੂ ਲੋਕਾਂ ਦੀ ਹੈ ਤੋਂ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਤੁਸੀਂ ਸਾਡਾ ਸਹਿਯੋਗ ਦਿਓਗੇ ਸਾਡਾ ਸਹਿਯੋਗ ਕਰੋਗੇ ਮੈਂ ਨਹੀਂ ਇਹ ਕਹਿੰਦਾ ਕਿ ਅਸੀਂ ਤੁਹਾਨੂੰ ਸਹਿਯੋਗ ਦੇਵਾਂਗੇ ਬਲਕਿ ਅਸੀਂ ਤੁਹਾਡੇ ਤੋਂ ਸਹਿਯੋਗ ਲੈਣ ਦੇ ਵਾਸਤੇ ਆਏ ਆ ਅ ਜਿਹੜੇ ਤੁਸੀਂ ਚਿਹਰੇ ਦੇਖ ਰਹੇ ਹੋ ਇਸ ਮਹਿਮ ਦੇ ਵਿੱਚ ਇਸ ਜ਼ੋਨ ਦੇ ਵਾਸਤੇ ਸਾਰੇ ਤੁਹਾਡੇ ਜਾਣੇ ਪਛਾਣੇ ਨੇ ਤੁਸੀਂ ਇਹਨਾਂ ਤੱਕ ਪਹੁੰਚ ਕਰ ਲੈਣਾ ਮੈਂ ਤੁਹਾਡੇ ਭਾਈਚਾਰੇ ਦੇ ਵਿੱਚੋਂ ਰੇ ਹਾਂ ਜੀ ਬਹੁਤੇ ਮੇਰੇ ਸੰਪਰਕ ਦੇ ਵਿੱਚ ਨੇ ਤੁਹਾਨੂੰ ਲੱਗੇ ਮੇਰੇ ਤੱਕ ਜ਼ਰੂਰਤ ਹੈ ਤੇ ਮੈਂ ਹਮੇਸ਼ਾ ਤੁਹਾਡੇ ਵਾਸਤੇ ਹਾਜ਼ਰ ਹਾਂ ਪੰਜਾਬੀਆਂ ਦੇ ਵਾਸਤੇ ਹਾਜ਼ਰ ਹਾਂ ਤੁਸੀਂ ਇੱਕ ਬ੍ਰਿਜ ਦਾ ਕੰਮ ਕਰੋਗੇ ਉਹਨਾਂ ਪਰਿਵਾਰਾਂ ਤੇ ਸਰਕਾਰ ਦੇ ਸਾਡੇ ਇਹਨਾਂ ਨੁਮਾਇੰਦਿਆਂ ਦੇ ਵਿਚਾਲੇ ਉਸ ਬ੍ਰਿਜ ਦੀ ਆਸ ਤੇ ਵਿੱਚ ਅਸੀਂ ਆਪ ਤੁਹਾਡੇ ਕੋਲ ਚੱਲ ਕੇ ਆਏ ਆ ਇਹ ਕੋਈ ਇਹ ਨਹੀਂ ਹੈ ਕਿ ਅੱਜ ਪ੍ਰੈਸ ਕਾਨਫਰੰਸ ਕਰਕੇ ਤੇ ਚਲੇ ਜਾਣਾ ਜਦੋਂ ਜਦੋਂ ਤੁਸੀਂ ਕਹੋਗੇ ਕਿ ਦੁਬਾਰਾ ਆਉਣ ਦੀ ਜ਼ਰੂਰਤ ਹੈ ਉਸ ਵੇਲੇ ਅਸੀਂ ਦੁਬਾਰਾ ਇਕੱਠੇ ਹੋਵਾਂਗੇ ਤੁਹਾਡੇ ਤੱਕ ਫੇਰ ਆਜਵਾਂਗੇ ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਉਹ ਕਰ ਸਕਦੇ ਹੋ ਜੀ ਤੁਹਾਡੇ ਵਿਰੋਧੀ ਕਹਿ ਰਹੇ ਹੈਗੇ ਆ ਕਿ ਛੋਟੀਆਂ ਮੱਛੀਆਂ ਤੇ ਕਾਰਵਾਈ ਕੀਤੀ ਜਾਵੇ ਦੇਖੋ ਸਟ੍ਰੈਟਜੀਸ ਹੁੰਦੀਆਂ ਨੇ ਕਈ ਵਾਰੀ ਕਿਉਂਕਿ ਜਿਹੜੇ ਰੀਟੇਲ ਦੇ ਵਿੱਚ ਨੇ ਜਿਹੜੇ ਪਹਿਲਾਂ ਗੜੀਆਂ ਜਾਂ ਕਸਬਿਆਂ ਤੱਕ ਵੇਚਦੇ ਸੀਗੇ ਜਦੋਂ ਉਹਨਾਂ ਨੂੰ ਕਾਬੂ ਕੀਤਾ ਗਿਆ ਤਾਂ ਉੱਪਰ ਵਾਲਿਆਂ ਦੇ ਉੱਤੇ ਵੀ ਜਿਹੜਾ ਉਹ 51 ਕੱਸਿਆ ਦਾ ਰਿਹਾ ਜੇ 18 ਕਿਲੋ 20 ਕਿਲੋ ਵਾਲੀ ਛੋਟੀ ਮੱਛਲੀ ਆ ਤਾਂ ਫਿਰ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਉਹਨਾਂ ਨੂੰ ਬਖਸ਼ ਦਿੱਤਾ ਜਾਵੇ 18 18 ਕਿਲੋ 20 20 ਕਿਲੋ ਵੀ ਫੜਿਆ ਜਾ ਰਿਹਾ ਪਰ ਇਹ ਜ਼ਰੂਰ ਹੈ ਕਿ ਜਿਹੜੇ ਰੀਟੇਲ ਵਾਲੇ ਨੇ ਉਹਨਾਂ ਨੇ ਹੀ ਅੱਗੋਂ ਜਿਹੜਾ ਦੀ ਉਹ ਲਿਆ ਕੇ ਵੇਚਣਾ ਹੁੰਦਾ ਵੱਡਿਆਂ ਦੇ ਉੱਤੇ ਵੀ ਕਾਰਵਾਈ ਹੋ ਰਹੀ ਆ ਇਦੋਂ ਵੀ ਵੱਡਿਆਂ ਦੇ ਉੱਤੇ ਕਾਰਵਾਈ ਜਿਹੜੀ ਉਹ ਹੋਊਗੀ ਨਾ ਤਾਂ ਇਹ ਮੁਹਿਮਾ ਸਮਾਪਤ ਹੋ ਗਈ ਆ ਕਿ ਆਪਾਂ ਇਹ ਕਹੀਏ ਕਿ ਛੋਟਿਆਂ ਦੇ ਉੱਤੇ ਕਾਰਵਾਈ ਹੋ ਗਈ ਵੱਡਿਆਂ ਦੇ ਉੱਤੇ ਨਹੀਂ ਹੋਈ ਜਿੱਤੇ ਜਿੱਤੇ ਸਰਕਾਰ ਨੂੰ ਜਿਹੜਾ ਉਹ ਦਿਖ ਰਿਹਾ ਉਹ ਵੱਡਿਆਂ ਦੇ ਉੱਤੇ ਵੀ ਕਾਰਵਾਈ ਹੋਊਗੀ ਔਰ ਇਦੋਂ ਵੀ ਵੱਡਾ ਜਿਹੜਾ ਜੀ ਉਹ ਯੁੱਧ ਲੜਿਆ ਜਾਊਗਾ ਉਰੋਂ ਤੱਕ ਜਦੋਂ ਤੱਕ ਇੱਕ ਸਿੰਗਲ ਤੱਕ ਜਿਹੜਾ ਸਮਗਲਰ ਹੈ ਅਸੀਂ ਉਹਨੂੰ ਇਹ ਸੁਨੇਹਾ ਨਹੀਂ ਦੇਣ ਦੇ ਵੀ ਜਾਂ ਤਾਂ ਇਹ ਕਾਰੋਬਾਰ ਛੱਡ ਦੇ ਜਾਂ ਫਿਰ ਪੰਜਾਬ ਛੱਡ ਦੇ ਦੇਖੋ ਡਾਕਟਰ ਬਲਬੀਰ ਸਿੰਘ ਹਰੀ ਹਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਨਸ਼ਾ ਚੜਾਉਂ ਸੈਂਟਰ ਨੇ ਜਿਹੜੇ ਡੀਡਿਕਸ਼ਨ ਸੈਂਟਰ ਨੇ ਉਹਨਾਂ ਤੱਕ ਪਹੁੰਚ ਕਰ ਰਹੇ ਨੇ ਕਿਉਂ ਪਹੁੰਚ ਕਰ ਰਹੇ ਨੇ ਉਹਨਾਂ ਦੇ ਵਿੱਚ ਗਿਣਤੀ ਜਿਹੜੀ ਆ ਉਹ ਵਧੀ ਆ ਛੱਡਣ ਵਾਲੇ ਸਪਲਾਈ ਲਾਈਨ ਟੁੱਟੀ ਆ ਤੇ ਵਧੀ ਆ ਚਲੋ ਮੈਂ ਉਹ ਗੱਲਾਂ ਤੇ ਤੁਹਾਡੇ ਨਾਲ ਕੁਝ ਸਾਡੀਆਂ ਨਹੀਂ ਕਰ ਸਕਦਾ ਪਰ ਇਹ ਇਨਫੋਰਮੇਸ਼ਨ ਹੈ ਕਿ ਜਿਹੜੀਆਂ ਵੱਡੀਆਂ ਕਨਸਾਈਨਮੈਂਟ ਨੇ ਉਹ ਰੁਕ ਗਈਆਂ ਨੇ ਇਸ ਕਰਕੇ ਕਿ ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਜ਼ਿਆਦਾ ਜਿਹੜੀ ਉਹ ਸਖਤੀ ਹੈ ਡੀਜੀਪੀ ਸਾਹਿਬ ਖੁਦ ਅੱਧੀ ਅੱਧੀ ਰਾਤ ਨੂੰ ਜਿਹੜੇ ਨਾਕੇ ਨੇ ਉਹ ਚੈੱਕ ਕਰ ਰਹੇ ਨੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਤੁਸੀਂ ਸਾਰੇ ਤਾਂ ਮੇਰੇ ਤੋਂ ਬਿਹਤਰ ਜਾਣਦੇ ਹੋ ਇਸ ਪੱਧਰ ਦੇ ਉੱਤੇ ਸੀਨੀਅਰ ਆਫੀਸਰਸ ਤੱਕ ਜਿਹੜੇ ਉਹ ਤੁਸੀਂ ਪਹਿਲਾਂ ਐਫਰਟਸ ਨਹੀਂ ਦੇਖੀਆਂ ਹੋਣਗੀਆਂ ਥੋੜਾ ਸਮਾਂ ਜਿਹੜਾ ਦੀ ਉਹ ਦਿਓ ਇਹ 20 ਸਾਲ ਦਾ ਕੋਡ ਹੈ ਜਿਹਨੂੰ ਸਾਫ਼ ਕਰਨ ਦੇ ਵਾਸਤੇ ਸਾਨੂੰ ਥੋੜਾ ਹੋਰ ਸਮਾਂ ਜਿਹੜਾ ਉਹ ਚਾਹੀਦਾ ਪਰ ਇਹ ਕੋਡ ਕੱਢਾਂਗੇ ਜੀ ਜਿਹੜੇ ਕਨਵਰਸਨ ਕਰ ਰੁਕਿਆ ਨੇ ਉਹਨਾਂ ਸਿਆਪੋਰਟ ਵੀ ਦੀ ਇਹ ਮੁਕੰਮਲ ਤੋ ਉਧਰ ਪੜੇ ਗਏ ਜਾਂਦੇ ਨਹੀਂ ਦੇਖੋ ਇਹੋ ਜੀਆਂ ਗੱਲਾਂ ਪ੍ਰੈਸ ਕਾਨਫਰੰਸ ਦੇ ਵਿੱਚ ਤਾਂ ਓਪਨਲੀ ਨਹੀਂ ਜੜੀਆਂ ਉਹ ਕਈਆਂ ਜਾ ਸਕਦੀਆਂ ਇਹਨਾਂ ਜਿਹੜੇ ਸਬੰਧਤ ਆਫੀਸਰ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਨਾ ਖੁਲਾਸਾ ਕਰਨ। ਟੋਨਾ ਵਿੱਚ ਮੁੱਖ ਮੁੱਦਾ ਦੱਸਿਆ ਨਾ ਸ਼ੀਰ ਆਪਾਂ ਦੁੱਧ ਛੇੜ ਦੇ ਵਿੱਚ ਕੀ ਦੇਰੀ ਕਿੱਥੇ? ਜੇ ਅੱਜ ਮੰਨ ਲਓ ਕਿਸੇ ਦੇ ਨਾਲ ਆਪਣੇ ਮੁਲਕ ਨੇ ਯੁੱਧ ਲਾਉਣਾ ਹੋਵੇ ਕਿਸੇ ਗੁਆਂਢੀ ਮੁਲਕ ਦੇ ਨਾਲ ਉਹ ਇਸ ਤਰ੍ਹਾਂ ਨਹੀਂ ਹੁੰਦਾ ਸਿੰਘ ਸਾਹਿਬ ਕੇ ਹੁਣ ਇੰਨਾ ਟਾਈਮ ਹੋ ਗਿਆ ਘੰਟੇ ਬਾਅਦ ਆਪਾਂ ਉਧਰ ਯੁੱਧ ਛੇੜਨਾ ਉਹਦੇ ਵਾਸਤੇ ਮਹੀਨੇ ਲੱਗ ਜਾਂਦੇ ਨੇ ਕਈ ਕਈ ਜੇ ਅਮਰੀਕਾ ਨੇ ਵੀ ਅਫਗਾਨਿਸਤਾਨ ਦੇ ਉੱਤੇ ਹਮਲਾ ਕੀਤਾ ਸੀਗਾ ਤੇ ਕਿੰਨੇ ਮਹੀਨਿਆਂ ਦਾ ਉਹਨੂੰ ਜਿਹੜਾ ਉਹ ਸਮਾਂ ਲੱਗਿਆ ਸੀਗਾ ਤੇ ਜਦੋਂ ਤੁਸੀਂ ਯੁੱਧ ਕੋਈ ਗਲੀਆਂ ਦੇ ਲੈਵਲ ਤੱਕ ਜਿਹੜਾ ਲੜਨਾ ਹੋਵੇ ਤੇ ਉਹਦੇ ਵਾਸਤੇ ਸਮਾਂ ਲੱਗਦਾ ਜੇ ਵਿਉਂਤਬੰਦੀ ਤੋਂ ਬਿਨਾਂ ਤੁਸੀਂ ਜਾਓਗੇ ਤਾਂ ਫਿਰ ਉਹ ਪਹਿਲਾਂ ਵਾਂਗੂ ਹੋ ਜਾਊਗਾ ਦੀ ਆਹ ਲਿਸਟਾਂ ਅਸੀਂ ਜਾਰੀ ਕਰਤੀਆਂ ਦੀ ਜਿਹੜਾ ਉਹ ਗ੍ਰਾਮ-ਗ੍ਰਾਮ ਨੇ ਪੀਣ ਵਾਲੇ ਉਹਨਾਂ ਨੂੰ ਫੜ ਕੇ ਉਹੋ ਜੀਆਂ ਲਿਸਟਾਂ ਅਸੀਂ ਵੀ ਜਾਰੀ ਕਰਨ ਦੇ ਇਹਦੇ ਲਈ ਵਿਉਂਤਬੰਦੀ ਬਕਾਇਦਾ ਤੌਰ ਦੇ ਤੇ ਸਾਰੀ ਗਰਾਊਂਡ ਤਿਆਰ ਕਰਕੇ ਆਪਾਂ ਇੱਕ ਕੋਠਾ ਵੀ ਛੱਤਣਾ ਹੋਵੇ ਤੇ ਉਹਦੇ ਵਾਸਤੇ ਵੀ ਕਈ ਮਹੀਨੇ ਲੱਗ ਜਾਂਦੇ ਆ ਇਹ ਪਤਾ ਕਰਨ ਦੇ ਵਾਸਤੇ ਇੱਟਾਂ ਕਿੱਥੋਂ ਲਿਆਉਣੀਆਂ ਰੇਤਾ ਕਿੱਥੋਂ ਲਿਆਉਣਾ ਜਦੋਂ ਯੁੱਧ ਨਸ਼ੇ ਦੇ ਵਿਰੁੱਧ ਜੜਾ ਲੜਨਾ ਹੋਵੇ ਉਹਦੀ ਤਿਆਰੀ ਦੇ ਵਾਸਤੇ ਸਮਾਂ ਲੱਗਿਆ ਪਰ ਤੁਸੀਂ ਇਹ ਦੇਖਣਾ ਇਹਦੇ ਨਤੀਜੇ ਜਿਹੜੇ ਨੇ ਉਹ ਦਿਸ ਵੀ ਰਹੇ ਨੇ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦਿਸਣਗੇ ਜਿਸ ਤਰੀਕੇ ਨਾਲ ਬਿਆਨ ਦਿੱਤੇ ਗਏ ਸੀ ਕਿ ਕੁਝ ਸਮੇਂ ਸਮਾਂ ਦੇਵਿਗੀਆ ਅਬ ਤੱਕ ਉਹ ਦੇਖੋ ਅ ਦਿੱਤਾ ਤਾਂ ਸਮਾਂ ਤੁਹਾਨੂੰ ਚਾਹ ਹਫਤਿਆਂ ਦਾ ਵੀ ਗਿਆ ਸੀਗਾ ਤੁਹਾਡੇ ਆਗਵਾੜ ਦੀ ਦਿੱਤਾ ਸੀ ਇੱਥੇ ਪਰਲ ਵਾਲਿਆਂ ਦੇ ਨਹੀਂ ਸੱਤਾ ਦੇ ਵਿੱਚੋਂ ਚਲੇ ਗਏ ਅਸੀਂ ਕੋਈ ਇਹ ਨਹੀਂ ਆ ਕਿ ਇਲੈਕਸ਼ਨਾਂ ਜਿਹੜੀਆਂ ਉਹ ਆ ਗਈਆਂ ਸਾਡੇ ਕੋਲੇ ਅਨਫ ਸਮਾਂ ਹੈ ਇਹਦੇ ਦੌਰਾਨ ਅਸੀਂ ਤੁਹਾਨੂੰ ਇਹ ਸਫਾਈ ਜਿਹੜੀ ਉਹ ਕਰਕੇ ਦਿਖਾਵਾਂ ਪਰਸ਼ਾ ਨਹੀਂ ਵੀਰ ਜੀ ਜਦੋਂ ਦਿੱਤਾ ਪੂਰੀ ਮੋਰ ਜਾ ਵੀਰ ਤੋਂ ਰਿਜ਼ਲਟ ਦੇ ਵੀ ਇਹਦੀ ਲੋੜ ਵੀ ਸਾਰੇ ਟੈਬੂ ਉੱਤੋਂ ਹੈ ਤੇ ਤੁਸੀਂ ਬਦੌਰ ਪੱਤਰਕਾਰ ਵੀ ਰਹੇ ਹੋ ਦੋ ਪੈਸਟਾਂ ਦੀ ਕੀ ਗੱਲ ਹੋ ਗਈ ਹੈ ਸਿਆਸੀ ਤੇਜਨੂ ਤੁਹਾ ਨੂੰ ਤੁਸੀਂ ਇੱਕ ਐਗਜ਼ਾਮਪਲ ਸੈੱਟ ਕਰੋ ਸੱਤਾ ਤੇ ਦੇ ਸਾਰੇ ਵਿਧਾਇਕਾਂ ਤੇ ਉਹ ਕੇਦਾਰਾਂ ਦਾ ਸਭ ਤੋਂ ਪਹਿਲਾ ਲੋਕ ਹੋਵੇ ਤੇ ਵਿਗੋਰਟੀ ਸੁਪਰੀਟੀ ਦਾ ਮੈਸੇਜ ਆ ਤੁਹਾਡਾ ਪੰਜਾਬ ਡੁੱਬਣਾ ਹੋਏਗਾ ਇਹ ਨਹੀਂ ਕਿ ਤੁਸੀਂ ਹੈ ਨਹੀਂ ਤੁਹਾਡਾ ਤੁਸੀਂ ਸਵਾਲ ਕਰ ਦਿੱਤਾ ਜਿੰਨਾ ਤੱਕ ਪਚਾਉਣਾ ਮੈਂ ਉਦੋਂ ਤੱਕ ਪਚਾ ਦੂੰਗਾ ਜੀ ਤੁਹਾਡਾ ਜੀ ਮੈਂ ਜਿਹੜਾ ਨਸ਼ਾ ਮੁਕਤੀ ਮੋਰਚਾ ਇਹਦਾ ਜਿਹੜਾ ਇਹ ਚੀਫ ਸਪੋਕਸਪਰਸਨ ਹੈ ਜਿਹੜਾ ਮੇਰਾ ਅਧਿਕਾਰ ਖੇਤਰ ਨਹੀਂਗਾ ਮੈਂ ਉਹਨੂੰ ਕਰਾਸ ਨਹੀਂ ਕਰੂੰਗਾ ਜੋ ਨਸ਼ਾ ਵਰਗਾ ਬਣਿਆ ਪੰਜਾਬ ਸਰਕਾਰ ਕੋਈ ਪਾਵਰ ਦਿੱਤੀ ਹੈ ਤੁਹਾਨੂੰ ਸਰਕਾਰ ਦੀ ਨਿਸ਼ਚਿਤ ਬਤਨ ਦਾ ਉਦਾਰਨ ਦਿੱਤੀ ਹੈ ਕਿ ਬਾਦ ਉਸੇ ਨੂੰ ਵੀ ਐ ਕੁਮਾਜਤ ਦੇਖੋ ਅਸੀਂ ਸਰਕਾਰ ਦਾ ਪਾਰਟ ਵੀ ਆ ਸਾਰੇ ਦੇ ਸਾਰੇ ਪਾਵਰ ਜੇ ਤੁਸੀਂ ਇਹ ਕਹਿੰਦੇ ਹੋ ਕਿ ਤੁਹਾਡੇ ਕੋਲੇ ਕੋਈ ਲਿਸਟ ਹੈ ਮੰਨ ਲਓ ਜਾਂ ਕਿਸੇ ਕੋਲੇ ਕੋਈ ਲਿਸਟ ਹੈ ਅਸੀਂ ਸਬੰਧਤ ਆਫੀਸਰਸ ਤੱਕ ਜਿਹੜਾ ਦੀ ਉਹ ਬਚਾਵਾਂਗੇ ਇਹ ਮੇਰਾ ਅਧਿਕਾਰ ਖੇਤਰ ਨਹੀਂ ਹੈ ਕਿ ਮੈਂ ਕਿਸੇ ਜਗ੍ਹਾ ਤੇ ਛਾਪਾ ਮਾਰਨ ਜਾਵਾਂ ਮੈਨੂੰ ਆਪਣੀਆਂ ਸੀਮਾਵਾਂ ਪਤਾ ਨੇ ਪਰ ਜੇ ਕੋਈ ਵੀ ਤੁਹਾਡੇ ਵਿੱਚੋਂ ਜਾਂ ਜਿਹੜੇ ਸੁਣ ਰਹੇ ਨੇ ਉਹਨਾਂ ਦੇ ਵਿੱਚੋਂ ਸਾਡੇ ਇਹਨਾਂ ਜਿੰਨੇ ਵੀ ਟੀਮ ਹੈ ਜਿਹੜੀ ਸਮੁੱਚੇ ਪੰਜਾਬ ਪੱਧਰ ਦੇ ਉੱਤੇ ਆ ਉਹਦੇ ਤੱਕ ਕੋਈ ਜਾਣਕਾਰੀ ਪਹੁੰਚਾਊਗਾ ਤਾਂ ਅਸੀਂ ਸਬੰਧਤ ਡਿਸਟ੍ਰਿਕਟ ਸਬੰਧਤ ਆਫੀਸਰਸ ਤੱਕ ਡਾਇਰੈਕਟ ਤੌਰ ਦੇ ਤੇ ਜਿਹੜੀ ਦੀ ਉਹ ਪਹੁੰਚਾਵਾਂਗੇ ਬਿਨਾ ਉਹਦਾ ਨਾਮ ਦੱਸੇ हां ਜਿਹੜੇ ਜੋਕ ਅਸੀਂ ਕਰਨਾ ਮੈਂ ਜਿਵੇਂ ਤੁਹਾਨੂੰ ਉਹਦੀ ਡਿਟੇਲ ਦੱਸੀ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਹਰ ਮਾਪੇ ਤੱਕ ਪਹੁੰਚ ਕਰਨੀ ਹੈ ਹਰ ਧੀ ਪੁੱਤ ਤੱਕ ਜਿਹੜੀ ਆ ਉਹ ਪਹੁੰਚ ਕਰਨੀ ਆ ਉਹ ਸਾਡੇ ਧੀਆਂ ਪੁੱਤ ਨੇ ਔਰ ਮਾਪੇ ਸਾਡੇ ਸਾਥੀ ਨੇ ਤੇ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਤੁਸੀਂ ਉਹਦੇ ਵਿੱਚ ਸਾਡਾ ਸਨੇਹਾ ਪਹੁੰਚਾਉਣ ਦੇ ਵਿੱਚ ਇੱਕ ਕੋਲ ਦਾ ਕੰਮ ਕਰੋ ਉਹਨੂੰ ਮੋਸ਼ਕੀ ਇਹਨੇ ਕਰੂਗੀ ਕੋਈ WhatsApp ਮੋਬਾਈਲ ਦੇ ਤਾਈਂ ਆਪ ਨੂੰ ਬੇਨਾਲ ਕੇ ਨਸ਼ਾ ਨੂੰ ਕਮਾਈ ਦੇ ਬਣਾਈ ਗਏ ਕੋਰਡ ਚਾਹੀਏ ਉੱਦ ਦੇ ਖਲਾਫ ਵੀ ਦੋਸ਼cargar ਦੇ ਕਰਕੇ ਫਿਰ ਉਹ ਬਦਲ ਕੇ ਨਗਰ ਵਿੱਚ ਨਹੀਂ ਨਹੀਂ ਕਿਸੇ ਕਿਸੇ ਕਮੇਟੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਊਗੀ ਅਸੀਂ ਹਰ ਜਿਹੜੀ ਕੋਈ ਕਮੇਟੀ ਪਹਿਲਾਂ ਵੀ ਬਣੀ ਹੋਈ ਹੈ ਸਾਡੇ ਇਹ ਮੈਂਬਰ ਸਾਹਿਬਾਨ ਉਹਨਾਂ ਤੱਕ ਪਹੁੰਚ ਕਰਨਗੇ ਹਰ ਐਨਜੀਓ ਜਿਹੜੀ ਕੋਈ ਵੀ ਕੰਮ ਕਰ ਰਹੀ ਹੈ ਇਸ ਮਾਮਲੇ ਦੇ ਤੇ ਅਸੀਂ ਉਹਨਾਂ ਤੱਕ ਵੀ ਪਹੁੰਚ ਕਰਾਂਗੇ ਜੇ ਅਸੀਂ ਮਾਪਿਆਂ ਤੱਕ ਪਹੁੰਚ ਕਰਨ ਦੀ ਗੱਲ ਕਰ ਰਿਹਾ ਤੇ ਇੱਥੇ ਇਹ ਨਹੀਂ ਹੈਗਾ ਕਿ ਸਾਨੂੰ ਉਹਨਾਂ ਤੋਂ ਅਲਰਜੀ ਹੈ ਜਿਹੜੇ ਪਹਿਲਾਂ ਕੰਮ ਕਰ ਰਹੇ ਨੇ ਜਿੱਥੇ ਵੀ ਕਿਉਂਕਿ ਇਹ ਮਸਲਾ ਕੋਈ ਨਾ ਮੇਰਾ ਨਿੱਜੀ ਹੈ ਨਾ ਕਿਸੇ ਹੋਰ ਦਾ ਜਿਹੜਾ ਉਹ ਨਿੱਜੀ ਹੈ ਇਹ ਤਾਂ ਪੰਜਾਬ ਦਾ ਮਸਲਾ ਹੈ ਪੰਜਾਬੀਆਂ ਦਾ ਮਸਲਾ ਹੈ ਜਦੋਂ ਪੰਜਾਬੀਆਂ ਦੀ ਗੱਲ ਆਉਂਦੀ ਹੈ ਤਾਂ ਫਿਰ ਅਸੀਂ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਹਰ ਜਗ੍ਹਾ ਦੇ ਉੱਤੇ ਜਿੱਥੇ ਵੀ ਤੁਸੀਂ ਕਹੋਗੇ ਉਸ ਉਸ ਵਿਅਕਤੀ ਤੱਕ ਪਹੁੰਚਣ ਦੇ ਵਾਸਤੇ ਅਸੀਂ ਰੈਡੀ ਆਂ ਜੀ ਜਿਹੜਾ ਇਸ ਮਾਮਲੇ ਦੇ ਵਿੱਚ 1 ਇੰਚ ਵੀ ਸਾਨੂੰ ਸਹਿਯੋਗ ਦੇ। ਤੁਹਾਨੂੰ ਵੀ ਲੋੜ ਹੈ ਕਿ ਇਹ ਟ੍ਰਿਪਲ ਫੋਰਸ ਆਇਕਨ ਹੈਗਾ। ਹੋਰ ਵੀ ਫੋਰਸ ਆਇਕਨ ਇਸ ਲੈਹਤੀ ਨਾਲ ਗੋਦ ਲੈ। ਬਿਲਕੁਲ ਜੀ ਡੋਨਟ ਗੇ ਇਵਨ ਜਿਹੜੇ ਨਸ਼ਾ ਛੱਡ ਚੁੱਕੇ ਆ ਉਹ ਸਾਡੇ ਹੀਰੋਜ਼ ਨੇ। ਅਸੀਂ ਉਹਨਾਂ ਨੂੰ ਵੀ ਸਮੇਂ-ਸਮੇਂ ਦੇ ਉੱਤੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਜਿੰਨੇ ਸਾਡੇ ਪੰਜਾਬੀ ਕਲਾਕਾਰ ਨੇ ਉਹ ਹੋਗੇ ਜਾਂ ਦੇਵੇ ਇਸ ਵੇਲੇ ਹਾਕੀ ਦੇ ਵਿੱਚ ਤੁਸੀਂ ਦੇਖੋ ਮੈਕਸਿਮਮ ਜਿਹੜੇ ਪੰਜਾਬੀ ਨੇ। ਅਸੀਂ ਤਰਨਤਾਰਨ ਨੂੰ ਪਹਿਲਾ ਪਾਇਲਟ ਪ੍ਰੋਜੈਕਟ ਦੇ ਤੌਰ ਦੇ ਤੇ ਲਿਆ ਸੀ 87 ਗਰਾਊਂਡਾਂ ਅਸੀਂ ਤਰਨਤਾਰਨ ਦੇ ਵਿੱਚ ਤਿਆਰ ਕੀਤੀਆਂ ਨੇ ਹੁਣ ਇਹ ਜਿਹੜਾ ਪ੍ਰੋਜੈਕਟ ਹੈ ਸਮੁੱਚੇ ਪੰਜਾਬ ਦੇ ਵਿੱਚ ਲਾਗੂ ਹੋ ਰਿਹਾ ਹਰ ਪਿੰਡ ਦੇ ਵਿੱਚ ਅਸੀਂ ਜਿਹੜੀ ਉਹ ਗਰਾਊਂਡ ਬਣਾਵਾਂਗੇ ਅਸੀਂ ਤਾਂ ਹਰ ਪਿੰਡ ਦੇ ਵਿੱਚੋਂ ਜਿਹੜੇ ਸਪੋਰਟਸ ਆਈਕਨ ਨੇ ਛੋਟੇ ਬੱਚਿਆਂ ਦੇ ਰੂਪ ਦੇ ਵਿੱਚ ਵੀ ਤੁਹਾਡੇ ਰੂਬਰੂ ਕਰਾਂਗੇ ਅਸੀਂ ਸਮੂਹ ਕਲਾਕਾਰਾਂ ਨੂੰ ਸਮੂਹ ਖਿਡਾਰੀਆਂ ਨੂੰ ਇਹ ਰਿਕਵੈਸਟ ਕਰਦੇ ਆਂ ਕਿ ਉਹ ਅੱਗੇ ਆਉਣ ਔਰ ਅੱਗੇ ਆ ਕੇ ਪੰਜਾਬ ਦੇ ਵੱਲੋਂ ਲੜਿਆ ਜਾ ਰਿਹਾ ਇਹ ਜਿਹੜਾ ਯੁੱਧ ਇਦੇ ਵਿੱਚ ਪਾਰਟਿਸਪੇਟ ਕਰਨ ਇਸ ਗੱਲ ਨੂੰ ਪਿੱਛੇ ਛੱਡ ਕੇ ਕਿ ਸਰਕਾਰ ਇਹਦੇ ਜਿਹੜੀ ਬਚਿਆ ਸਰਕਾਰ ਹਰ ਉਸ ਵਿਅਕਤੀ ਦੇ ਨਾਲ ਸਹਿਯੋਗ ਕਰਨ ਦੇ ਵਾਸਤੇ ਤਿਆਰ ਹੈ ਜਿਹੜਾ ਕਿ ਨਸ਼ੇ ਦੇ ਵਿਰੁੱਧ ਜਿਹੜਾ ਇਹ ਯੁੱਧ ਹੈ ਉਹਦੇ ਵਿੱਚ ਮਦਦ ਕਰਦਾ। ਬੰਦਾ ਕਹਿੰਦਾ ਕਿ ਇਹ ਇੱਕ ਅਡਿਟ ਕਰੂ। ਪਰ ਤਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਨਹੀਂ ਪਾਇਆ ਕਿ ਤੇ ਤਾਂ ਨਵੀਂ ਨਹੀਂ। ਉਹਨਾਂ ਨੇ ਮਤੇ ਪਾਇਨੇ ਕਿ ਪਿੰਡਾਂ ਦੇ ਵਿੱਚੋਂ ਨਸ਼ਾ ਤਪੂਰੀ ਕਰਦੀ ਸੀ। ਇਹਨਾਂ ਪੱਤੀ ਨੂੰ ਨਸ਼ਾ ਵੇਚਦੇ ਰੁਕੋਣ ਦਾ ਬਾਈ ਕੱਟ ਕਰ। ਪਰ ਕਰ ਵੀ ਰਿਹਾ ਹੈ। ਤਾਂ ਉਹ ਕਿਹਦੇ ਕਿਤੇ ਕਿਤੇ ਸਮੱਸਿਆ ਆ ਰਹੀ ਹੈ ਉਹ ਤੇ ਬੰਦ ਕੋਸ ਨੂੰ ਅਸੀਂ ਦੱਸਦੇ ਹਾਂ ਤਾਂ ਉਹਦੇ ਕੋਸ ਜਿਹੜੀ ਆਪਰੇ ਤੇ ਨਹੀਂ ਜਾਂਦੀ ਕਿਉਂਕਿ ਇਹ ਕਿਹਾ ਜਾਂਦਾ ਕਿ ਸਾਡੇ ਕੋਲ ਭਾਇਆ ਦੇ ਤੇ ਜਿਹੜੀ ਫੋਰਸ ਹੁਕਮ ਕਰਦਾ ਤਾਂ ਇਸ ਨਾਲ ਕਿੰਨੇ ਕਿੰਨੀ ਸਮੱਸਿਆ ਦੀ ਮੂਰ ਆਉਂਦੀ ਆ ਉਹ ਕਿਤੇ ਪਾਸੇ ਤਾਂ ਅਸੀਂ ਲੜਾਈ ਲੜਵਾ ਜਾਂਦੇ ਹਾਂ ਦੂਜੇ ਪਾਸੇ ਤਾਂ ਜਿਹੜੀ ਇਹ ਤੇ ਕੰਮ ਆਉਂਦੀ ਹੈ ਤੇ ਟਾਇਰ ਚ ਜਿਹੜੀ ਆ ਰੋਡ ਤੋਂ ਨਹੀਂ ਕੋਈ ਜੇ ਕਿਸੇ ਪੰਚਾਇਤ ਨੇ ਜਿਹੜਾ ਮਤਾ ਪਾਇਆ ਫਿਰ ਨਹੀਂ ਬੋਲ ਜੀ ਤਾਂ ਉਹਦੀ ਜਵਾਬਦੇਹੀ ਜਿਹੜੀ ਆ ਉਹ ਸੈੱਟ ਕਰਾਉਣ ਦੇ ਵਾਸਤੇ ਮੈਂ ਤੁਹਾਡਾ ਸੁਨੇਹਾ ਜੜਾ ਜੀ ਉਹ ਜ਼ਰੂਰ ਪੁੱਛਦਾ ਕਰੂੰਗਾ ਸੰਬੰਧਿਤ ਜਿਹੜੇ ਅਧਿਕਾਰੀ ਨੇ ਉਹਨਾਂ ਤੱਕ ਜੀ